ਇਹਨੇ ਲਾਈ ਆ ਇਹ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਤੁਹਾਨੂੰ ਭਾਊ ਸੁਖਦੇਵ ਸਿੰਘ ਵਲਟੋਹੇ ਵਾਲ ਨੂੰ ਤੇ ਫੂਲੇ ਨੂੰ ਮਿਲਾ ਦਿਆਂਗੇ। ਇਹ ਵੀ ਲਾਲ ਰੰਗ ਦੇ ਫੈਨ ਹੋ ਗਏ ਆ ਤੇ ਤੁਸੀਂ ਵੀ ਸੱਜਣੋ ਇਸ ਰੰਗ ਦੇ ਫੈਨ ਆ। ਅੱਜ ਇਹਨਾਂ ਕੋਲੇ ਇਸ ਰੰਗ ਦੀਆਂ ਤਿੰਨ ਆ, ਦੋ ਸਾਹੀਵਾਲ ਆ ਤੇ ਇੱਕ ਜਰਸੀ ਆ। ਇੱਕ ਅੱਜ HF ਵੀ ਲਿਆਏ ਆ, ਬਹੁਤ ਟੌਪ ਦੀ ਵੈੜ, ਹੁਣੀ ਤਾਰੀ, ਹਜੇ ਕੰਬੀ ਜਾਂਦੀ ਵਿਚਾਰੀ, ਥੋੜਾ ਟੈਂਪੂ ਤੋਂ ਉਤਰੀ ਆ, ਡਰਦੀ ਡੁਰਦੀ ਆ।
ਬੜੀ ਸੀਲ ਸਾਊ ਠੰਡੀ ਬੜੀ।
ਤੇ ਥਣ ਲੇਵਾ ਲੱਗਾ, ਕਹਿੰਦੀ ਮੈਨੂੰ ਹੀ। ਇਹ ਚਾਰ ਐਨੀਮਲ ਤੁਹਾਨੂੰ ਵਿਖਾ ਦਿਆਂਗੇ, ਸਪੈਸ਼ਲ ਵੀਡੀਓ ਜਿਹੜੀ ਹੈ ਗਊਆਂ ਦੀ, ਮੱਝਾਂ ਦੀ ਵਿਖਾਉਣੇ ਆ। ਤੇ ਆਜੋ ਲਈਏ ਜਾਣਕਾਰੀ, ਇਹ ਤੋਂ ਹੀ ਸ਼ੁਰੂ ਕਰਦੇ ਆ। ਭਾਅ ਸਾਰੇ ਹੀ ਹੋਣਗੇ ਵਿੱਚ, ਜਾਇਜ਼ ਰੇਟ ਕਰਾਉਣ ਦੀ ਕੋਸ਼ਿਸ਼ ਕਰ ਲਾਂਗੇ। ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰਨੀ ਹੈ, ਕਰਕੇ ਲੈ ਆਏ ਆ, ਤੁਹਾਡਾ ਵੱਡਾ ਧੰਨਵਾਦ। ਤੇ ਆਜੋ ਲਈਏ ਜਾਣਕਾਰੀ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਫੂਲਾ ਸਿਆਂ,
ਬੜੀ ਕਿਰਪਾ ਗੁਰੂ ਰਾਮਦਾਸ ਦੀ ਕੁਲਦੀਪ ਸਿੰਘ, ਮਿਹਰ ਉਹਦੀ ਕੇ ਸ਼ੁਕਰ ਉਹਦਾ, ਮਿਹਰ ਰੱਖੇ ਸਾਰੇ ਭੈਣਾਂ ਭਰਾਵਾਂ ਤੇ ਮਿਹਰ ਰੱਖੇ।
ਚੜ੍ਹਦੀ ਕਲਾ? ਸ਼ੁਕਰ ਆ, ਗੁਰੂ ਰਾਮਦਾਸ ਮਿਹਰ ਹੀ ਰੱਖੇ ਸਾਰੇ ਭੈਣਾਂ ਭਰਾਵਾਂ। ਤੇ ਇੱਧਰ ਗਾਵਾਂ ਚਾਰ
ਆ ਚਾਰ ਗਾਵਾਂ ਤੇ ਚਾਰ ਪੰਜ ਹੀ ਉਧਰ ਮੱਝਾਂ।
ਚਾਰ ਪੰਜ ਮਈਆਂ ਝੋਟੀਆਂ ਉਧਰ ਹਨਾ, ਹੋ ਜੂਗੀ ਸੈੱਟ ਹੁਣ, ਬਾਥਰੂਮ ਬੂਥਰੂਮ ਕਰ ਲਿਆ ਹਨਾ।
ਹਾਂ ਹਾਂ, ਆਹੋ, ਗਾਂ ਡਰੀ ਜਿਆਦੀ ਨੀ, ਘਰ ਚੋਂ ਨਹੀਂ ਕੱਢੀ ਤੇ ਇੱਕ ਤਲਿਆਰਾ ਪਾਤਾ, ਇੱਕ ਸੰਗਲ ਤੇ ਆਈ ਗਾਂ।
ਹਾਂ ਹੁੰਦਾ ਹਾਂ।
ਤੇ ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ, ਨੰਬਰ 8872880566, 8196844032।
ਤੇ ਆਪਣਾ ਐਡਰੈਸ ਇਹਨਾਂ ਦੇ ਘਰੇ ਸੰਪਰਕ ਹਨਾ ਫੂਲਾ ਸਿਆਂ?
ਹਾਂਜੀ ਹਾਂਜੀ
ਇਹਨਾਂ ਦੇ ਸੰਪਰਕ। ਹਾਂਜੀ ਹਾਂਜੀ, ਇੱਕ
ਫੂਲਾ ਸਿਆਂ ਸੈੱਟ ਆ?
ਹਾਂਜੀ ਹਾਂਜੀ।
ਭੈਣ ਭਰਾਵਾਂ ਦੀ ਇੱਕ ਮਿੰਨਤ ਆ ਸਾਡੀ ਵੀ ਜੇ ਗਾਂ ਲੈਣੀ ਆ ਤੇ ਡੱਕਿਓ ਸਾਹੀਵਾਲ ਗਾਂ।
ਹਾਂ
ਬੰਦੇ ਨੇ 2 ਦਿਨ ਡੱਕ ਛੱਡੀ, ਤੀਜੇ ਦਿਨ ਨੰਬਰ ਨਹੀਂ ਚੁੱਕਿਆ ਫੋਨ।
ਅੱਛਾ,
ਆਹ ਕਰਤੂਤ ਜੀ ਆਂਦਾ ਮੇਰੀ ਜ਼ਬਾਨ ਵੱਡੀ ਤੇ ਅਸੀਂ ਮਾਝੇ ਦੇ ਬੰਦੇ, ਜ਼ਬਾਨ ਸਾਡੀ ਵੇਖੀ ਕਿਤੇ। ਤੇ 3 ਦਿਨ ਡੱਕ ਛੱਡੀ ਤੇ ਮੁੰਡਿਆ ਤਾਂ ਮੇਰੇ ਤੋਂ ਪੈਸੇ ਨਹੀਂ ਪੈਂਦੇ, ਫਿਰ ਫੋਨ ਨਹੀਂ ਚੁੱਕਿਆ।
ਨਹੀਂ
ਬਾਕੀ ਸਾਡਾ ਮਾਲ ਸਾਰਾ ਵੇਚ ਗਿਆ ਸੀ ਤੇ ਉਹ ਵੀ ਵਿਕੀ ਸੀ
ਇਹ ਵੀ ਗਾਂ ਵੇਖਦੀ ਸੀ, ਉਹ ਬੰਦੇ ਨੇ
ਹਾਂ,
ਤੇ
ਵਿਗਨ ਪਾ ਛੱਡਿਆ ਵਿੱਚ।
ਆਓ ਗਾਈਆਂ ਦੀ ਵੀਡੀਓ ਬੜੀ ਚੱਲੀ ਤੁਹਾਡੀ।
ਵਿਗਨ ਪਾ ਛੱਡਿਆ।
ਬੜੀ ਗਾਵਾਂ ਵੇਖੀ ਜੀ, ਅੱਜ ਕੱਲ੍ਹ ਮਿੰਟਾਂ 'ਚ ਗਈਆਂ ਨੇ।
ਹਾਂਜੀ।
ਹਾਂ ਹਾਂ, ਤੇ
ਠੀਕ ਆ ਠੀਕ ਆ ਠੀਕ ਆ। ਫੂਲਾ ਸਿਆਂ ਤੇ ਭਾਊ ਜੀ ਇਹਦੇ ਤੋਂ ਕਰੀਏ ਸ਼ੁਰੂ ਨਗੀਨੇ ਤੋਂ।
ਇਹ ਦੂਜਾ ਸੂਆ ਕੁਲਦੀਪ ਸਾਹਿਬ ਵੈੜ ਆ, 28 ਕਿਲੋ ਦੀ ਆਪਣੀ ਗਰੰਟੀ ਹੋਊਗੀ।
ਹਾਂ
ਪਹਿਲੇ ਸੂਏ ਗਾਂ ਨੇ 28 ਕਿਲੋ ਦੁੱਧ ਦਿੱਤਾ, ਐਰ ਕੀ 32 ਦੇ ਜੇ 33 ਦੇ ਜੇ, ਅਗਲੇ ਦੀ ਕਿਸਮਤ ਆ।
ਕਿਆ ਬਾਤ, ਠੀਕ ਆ, ਝਾਂਜਰਾਂ ਪਾਤੀਆਂ ਤੁਸੀਂ।
28 ਕਿਲੋ ਨਾ ਦੇਵੇ ਵੈੜ, ਆਪਣੀ ਗਰੰਟੀ ਆ।
ਓਕੇ,
ਅਜੇ 10 ਦਿਨਾਂ ਦੀ ਕੱਚੀ।
10 ਤੋਂ 12 ਦਿਨ ਵੀ ਲੈ ਸਕਦੀ ਆ, ਪਰ ਵਹਿੜ ਵਹਿੜ ਹੀ ਆ ਹਨਾ।
ਹਾਂ, ਵੈੜ ਵੈੜ ਹੀ ਆ।
ਚਾਰ ਦੰਦ ਵਹਿੜ ਆ ਕੁਲਦੀਪ ਸਿੰਘ।
ਇਹ ਹੁਣੇ ਉਤਰੀ ਆ ਟੈਂਪੂ ਤੇ ਆਉਂਦੀ ਦੇ ਤੇ ਝਾਂਜਰਾਂ ਪਾਤੀਆਂ ਤਾਂ ਐ ਕਰਦੀ ਆ ਉਹ ਸੱਜਣੋ।
ਆ
ਬੜਾ ਸੋਹਣਾ ਲੇਵਾ ਭਾਂਡਾ ਵੈੜ ਤਿਆਰ ਕਰੂਗੀ, ਲੰਮੀ ਪੈ ਕੇ ਸੂਣ ਵਾਲੀ ਆ।
ਵਹਿੜ ਤਾਂ ਕਿਤੇ ਗੱਲਾਂ ਹੀ ਪਰੇ ਕੁਲਦੀਪ,
ਹਾਂਜੀ ਵੀਰੇ, ਗੂੰਦ ਆਉਂਦੀ ਆ।
ਹਾਂ, ਇਹ ਤੁਹਾਨੂੰ ਮੈਂ ਵਿਖਾਉਣਾ, ਹਜੇ ਪਾਟੇ ਤੇ ਕੰਬੀ ਜਾਂਦੇ ਆ ਵਿਚਾਰੀ ਦੇ।
ਤੇ ਸੀਲ ਠੰਡੀ ਆ ਦੋਹੀਂ ਜਿਆਦੀ। ਇਸ ਤਰ੍ਹਾਂ ਹੀ ਬਹਿ ਜਾ।
ਭਾਵੇਂ ਇਦਾਂ ਹੀ ਬਹਿ ਜਾਓ,
ਇਹ ਆ ਦੇਖਿਓ, ਇੱਥੇ ਪੱਟ ਨਾ ਕੰਬਦੀ ਪਈ ਸੀ ਵਿਚਾਰੀ।
ਫਿਰ ਇੱਕ ਗੱਲ ਹੋਰ ਵੀ ਆ ਕੁਲਦੀਪ ਸਿੰਘ, ਇੱਧਰ ਦੇਖੀ,
ਲੈ ਟੱਪਣ,
ਇੱਧਰ ਏ,
ਹਾਲੇ ਗੂੰਦ ਆਉਂਦੀ।
ਕਿਆ ਬਾਤ, ਇਹਦਾ ਕੱਚ ਹੀ ਆਉਂਦਾ।
ਇੱਧਰ ਏ, ਇੱਧਰ ਏ, ਚੋ ਵਿਖਾਤੀ ਨਾ ਦੂਜੇ, ਇੱਧਰ ਏ,
ਹਾਂ, ਕਿਆ ਬਾਤ ਹੈ ਯਾਰ, ਸ਼ਹਿਤ ਹੀ ਆਇਆ ਮਾੜਾ ਮਾੜਾ।
ਹਾਂ, ਉਹ ਹੱਥੋਂ ਖਾ ਦੇਣੇ ਚਾਚਾ, ਹੱਥੋਂ ਖਾ ਦੇਣੇ।
ਹਾਂ ਇੱਧਰ ਏ। ਸ਼ਾਇਦ ਚੌਂ ਥਾਣਾ ਦੇ ਨਕਾਤ ਕਰ ਜੇ 5000 ਰੁਪਈਆ ਦੇਊਂਗਾ ਬੰਦੇ ਨੂੰ।
ਹਾਂ, ਨਹੀਂ ਨਹੀਂ, ਗਾਂ ਬਣੂ ਬੜੀ ਅਜੇ ਤਾਂ।
ਆ 28 ਕਿਲੋ ਦੁੱਧ ਨਾ ਦੇਵੇ, ਮੈਂ 10,000 ਰੁਪਈਆ ਮੋੜੂੰਗਾ ਸੌਦੇ ਹੋਏ ਤੇ।
ਬੜੀ ਬਣੂ ਵੀਰ ਜੀ।
ਨਹੀਂ, ਵਾਕਿਆ ਕੋਈ ਸ਼ੱਕ ਨਹੀਂ। ਬੰਦੇ ਫੂਲਾ ਸਿਆ, ਵਿਚਾਰੀ ਡਰੀ, ਸੀਲ ਬਹੁਤ ਹੈ ਹਨਾ।
ਆਵੇ ਵੀਰੇ, ਸੰਗਲ ਆ, ਇਹ ਖੁਰਲੀ ਤੇ ਹੀ ਪਿਆ ਵੇਖ, ਸੰਗਲ ਲਾਇਆ ਆਪਾਂ।
ਹਾਂ, ਵਾਕਈ ਵੈੜ ਵੈੜ ਆ ਜੱਟੋ,
ਵੈੜ ਕੁਲਦੀਪ ਸਿੰਘ ਜਿਹੜਾ ਲੈ ਗਿਆ ਗੁਣ ਗਾਊਗਾ,
ਬਹੁਤ ਚੰਗੀ ਗਊ ਆ।
ਚੌਗੀ ਦੰਦਾਂ ਤੋਂ ਕਿਸੇ ਗੱਲੋਂ ਕੁੱਸੀ ਨਹੀਂ ਵੈੜ।
ਠੀਕ ਆ, ਰੇਟ ਇਹਦਾ?
ਰੇਟ ਦਾ ਕੁਲਦੀਪ ਸਿੰਘ 85,000, 82,000 ਦੀ ਆਣ ਆਈ, 200 ਆ 200 ਰੁਪਈਆ ਛੋੜ
ਹਾਂ, ਜਮਾ ਓਕੇ ਰਿਪੋਰਟ। ਨਹੀਂ ਯਾਰ, ਕਰਤੀ ਕਮਾਲ ਅੱਜ ਤਾਂ, ਕਰਤੀ ਕਮਾਲ,
ਹੈ। ਵੈੜ ਲੱਖ ਦੀ ਆ।
ਕਰਤੀ ਕਮਾਲ।
ਹਾਂ
82,000 ਦੀ 200 ਛੋੜ।
ਹਾਂ 200।
ਪਰ ਵੈੜ ਵੈੜਾ ਵੇ ਕੰਬੀ ਜਾਂਦੀ ਸੱਜਣੋ, ਹਜੇ
ਨਹੀਂ ਨਹੀਂ ਬੜੀ
ਹਾਂਜੀ ਵੀਰੇ, ਡਰਨ ਦਾ ਹੀ ਵਿਚਾਰੀ।
ਆਈ ਕਰਕੇ ਨਾ ਦੇਖੋ ਪੱਟ ਵਿਚਾਰੀ ਦੇ ਹਜੇ ਥਰ ਥਰ ਕੰਬੀ ਜਾਂਦੀ ਹੈ।
ਹਾਂ ਆਵੇ ਠੰਡੀ ਧੀਰੀ ਦਾ ਦੋਹੀਂ ਜਾਂਦੀ, ਆਹੋ ਬੇਫਿਕਰ, ਗਰੰਟੀ ਹੋਊ ਆਪਣੀ।
ਉਹਦਾ ਟੈਪ ਹੀ ਦਿੱਤੀ ਆ, ਥਣਾ ਲਿਓ ਬੇਫਿਕਰ ਹੋ ਜੇ ਅਗਲਾ, ਲੋਹੇ ਵਰਗੀ ਪੱਕੀ।
ਹਾਂ
ਤੇ ਆਹ ਪੰਜਾਬ ਵਾਲੀ ਜਰਸੀ ਆ ਗਈ ਏ।
ਅੱਛਾ, ਇਹ ਪੰਜਾਬ ਵਾਲੀ ਜਰਸੀ ਆ।
ਹਾਂਜੀ
ਆ ਦੁੱਧ ਹੋਊ ਕੁਲਦੀਪ ਸਿੰਘ ਲੈ 16 ਕਿਲੋ, ਮਗਰ ਵੱਛੀ ਆ, ਦੋ ਦੰਦ ਵੱਛੀ ਆ, ਦੋਂਦੀ ਅਜੇ ਪਹਿਲਣ, ਤੇ 16 ਕਿਲੋ ਦੁੱਧ ਹੋਊ, 15 ਕਿਲੋ ਦੀ ਗਰੰਟੀ ਨਾਲ ਜਿਹੜਾ ਮਰਜ਼ੀ ਬੰਦਾ ਲੈ ਜੇ।
ਓਕੇ, ਲੈ ਓਕੇ, ਕਿਆ ਬਾਤ ਆ। ਮਗਰ ਵੱਛੀ, ਸੂਆ ਕਿੰਨੇ ਦਿਨਾਂ ਦਾ ਇਹਦਾ?
ਮਗਰ ਵੱਛੀ, ਸੂਆ 10-15 ਇਹਨਾਂ ਦੀ ਹੈਗੀ,
10-15 ਦਿਨਾਂ ਦੀ ਸੂਈ, 15 ਦੁੱਧ, ਪਹਿਲਾ ਸੂਆ।
15 ਕਿਲੋ ਦੁੱਧ ਪਹਿਲਾ ਪਹਿਲਾ,
ਕਿਆ ਬਾਤ ਆ ਯਾਰ।
ਤੇ ਸੀਲ ਇਹ ਵੀ ਜ਼ਿਆਦੀ ਆ।
ਅੱਛਾ, ਵੰਗਾ ਲਾਓ ਜਾਂ ਨਾ ਲਾਓ।
ਇੱਧਰ ਆਹ ਵੰਗਾ ਤਾਂ ਬਸ ਮਾੜਾ ਜਿਹਾ ਲਾਉਣਾ ਹੀ ਪੈਂਦਾ ਵੇ।
ਹਾਂ, ਚੋਣ ਬਹੁਤ ਚੰਗਾ।
ਆਹ ਬੜੀ ਚੰਗੀ,
ਕਿਆ ਬਾਤ ਆ।
ਲੈ
ਓਕੇ,
ਚੋਣ ਬੜੀ ਚੰਗੀ ਕੁਲਦੀਪ ਸਿੰਘ।
ਵੈੜ ਵੀ ਚੰਗੀ, ਚਾਰੂ ਚੂਰੂ ਹਨਾ।
ਹਾਂ ਇਹਦਾ ਰੇਟ ਹੈਗਾ ਹੈ ਬਰਾਬਰ ਬਰਾਬਰ ਹੀ ਬਰਾਬਰ ਹੀ।
ਗਾੜੀ ਪਛਾੜੀ ਬਰਾਬਰ ਹੀ ਹੋਣੀ ਆ, ਗਾੜੀ ਪਛਾੜੀ ਹਨਾ। ਦੁੱਧ ਚੰਗਾ ਗਾਂ ਥੱਲੇ।
ਹਾਂ
ਤੇ ਇਹਦੇ ਉਹ ਵੱਛੀ ਆ ਨਾ, ਆ ਬੈਠੀ ਹੋ ਸੱਜਣੋ, ਕਰ ਲੋ ਚੈੱਕ।
ਉਹ ਵੱਛੀ ਇਹਦੀ,
ਤੇ ਇਹਦਾ ਰੇਟ
ਇਹਦਾ ਕੁਲਦੀਪ ਸਿੰਘ 62,000, 60,000 ਦੀਆਂ ਨਾ
ਮੁੱਲ 62,000 ਤੇ 60,000 ਦੀ ਦੇ ਦੇਣੀ।
ਆ। ਇਹਦਾ ਫੇਰ ਭੈਣ ਭਰਾ ਦਾ ਮਾਨ
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਤੇ ਆਹ ਵਾਲੀ ਫਿਰ ਸਾਹੀਵਾਲ?
ਇਹ ਦੂਜਾ ਸੂਆ ਕੁਲਦੀਪ ਸਿੰਘ, ਇਹਦੀ ਗੱਲ ਹੋਈ ਸੀ ਪਿਛਲੀ ਪਿਛਲੀ ਵੀਡੀਓ 'ਚ, ਇਹ ਵਿਕੀ ਸੀ।
ਓਕੇ।
ਆਹ ਤੇ ਇਹ ਆਪਾਂ ਝੂਠ ਨਹੀਂ ਮਾਰਨਾ, ਆਪਾਂ 57,000 ਦੀ ਗਾਂ ਦਿੱਤੀ ਸੀ।
ਠੀਕ ਆ।
ਤੇ ਬੰਦੇ ਨੇ ਨਾ ਇੰਜ ਕੀਤਾ ਵੀ ਹੁਣੇ ਪੈਸੇ ਪਾਉਣਾ, ਘੜੀ ਕੁ ਨੂੰ ਪਾਉਣਾ, ਮੁੜ ਕੇ ਆਂਦਾ ਮੈਨੂੰ ਉਹ ਹੋ ਗਿਆ, ਜੂੰ ਹੋ ਗਿਆ।
ਹਾਂ,
ਤੇ ਤਿੰਨ ਕੁ ਦਿਨ ਇਹਨੇ ਲਾਰਾ ਹੀ ਲਾ ਛੱਡਿਆ ਨੇ।
ਕਰਦੇ ਕਈ ਖਰਾਬ।
ਆਹ ਉਹਦੇ ਐਂ ਫੂਲਿਆ ਖੋਲੀ ਵੈਂਡ ਤੇ ਠੰਡੀ ਧੀਰੀ ਵੇਖ ਕੁਲਦੀਪ ਸਿੰਘ ਲੈ।
ਠੀਕ ਆ।
ਹੈਂ, ਬਹੁਤ ਹੀ ਜ਼ਿਆਦੀ ਚੰਗੀ ਏ।
ਤੇਜ ਗਈ ਆ ਹਨਾ? ਓਕੇ। ਦਿਨ ਹਜੇ ਵੀ ਲੈ ਜੂ ਪੰਜ ਚਾਰ?
ਦਿਨ ਅਜੇ ਲੈ ਜੂਗੀ, 8 ਹੀ ਦਿਨ ਲੈ ਜਾਣੀ ਨੇ।
ਲੈ ਜੂ ਹਨਾ?
ਆ ਇਹਦੇ ਵੀ ਥਣ ਚ ਫਾਲਟ ਹੋਵੇ ਆਪਣੀ ਗਰੰਟੀ ਹੈ।
ਠੀਕ ਹੈ, ਠੀਕ ਹੈ, ਠੀਕ। ਬਣ ਤਾਂ ਜਾਊਗੀ ਇਹ ਵੀ।
ਬੜੀ ਬੜੀ ਆਵੇ, ਉਦੋਂ ਕਿੰਨੀ ਬਣ ਗਈ।
ਹਾਂ, ਕਿਆ ਬਾਤ ਆ। ਇੱਕ ਸਿੰਗ ਝੁੰਗਾ ਹਨਾ?
ਆ
ਕਿਆ ਯਾਰ, ਮਸਤ ਮਸਤ ਤੁਰਦੀ ਹੈ ਵੀ
ਬੜੀ ਚੰਗੀ ਕੁਲਦੀਪ ਸਿੰਘ, ਸੀਲ ਬੜੀ ਆ।
ਫੂਲੇ ਵਾਂਗੂ।
ਹਾਂ, ਆਹ ਥਣ ਬਹੁਤਾ ਕੰਮ ਦਾ।
ਥਣ ਬਾਹਲਾ ਕੰਮ ਦਾ ਇਹਦਾ ਹਨਾ? ਕਿਆ ਬਾਤ ਹੈ।
ਹਾਂ,
ਇਹਦਾ ਰੇਟ ਕੀ ਕਰੀਏ?
ਇਹ ਕੁਲਦੀਪ ਸਿੰਘ ਅੱਜ ਨਾ ਗਾਂ ਜਿਹੜੀ ਆਪਾਂ ਦੇ ਹੀ ਦੇਣੀ 55,000 ਦੀ, 200 ਛੋਟ
55,000 ਦੀ।
ਆ, 200 ਰੁਪਇਆ ਛੋਟ ਇਹ ਚ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ। ਬਾਕੀ ਓਕੇ ਰਿਪੋਰਟ ਆ ਹਨਾ?
ਐਨ ਓਕੇ, ਥਣਾਂ ਦੀ ਕੋਈ ਫਾਲਟ ਨਹੀਂ, ਕੁਛ ਨਹੀਂ।
ਤੇ ਇਹ ਸੂਈ?
ਇਹ ਸਾਹੀਵਾਲ ਸੂਈ ਆ ਤੜਕੇ ਦੀ, ਇਹਨੂੰ ਬੱਚਾ ਚੁੰਗ ਗਿਆ ਪਹਿਲਾਂ ਦਾ ਸਾਰੇ।
ਠੀਕ ਆ।
ਚੁੱਕ ਕੇ ਆਵੇ ਬੱਚੀ।
ਹਾਂ, ਜਮਾਂ ਤਾਜੀ ਵੱਛੀ ਦੇ ਲੈ ਜਾਂਦਾ ਇਹਨੂੰ ਕੇਰਾ।
ਜਮਾਂ ਤਾਜੀ, ਚੋਣ ਬੜੀ ਸੀਲ ਆ ਸਾਰੀ, ਬਾਈ ਚੁੰਗੀ ਇੱਕ ਬੱਚਾ
ਓਕੇ। ਇਹ ਸੂਆ ਦੂਜਾ?
ਸੂਆ ਪਹਿਲਾਂ ਆ, ਸੀਲ ਬੜੀ, ਚੋਣ ਚਾਨ ਤੇਰੇ ਸਾਹਮਣੇ ਅੱਗੇ ਚੋਂਦੇ ਹਟੇ
ਪਹਿਲਾ ਹੀ। ਹਾਂ, ਸਾਫ ਪੱਧਰ ਜੀ ਕਰਦੇ ਸੀ।
ਆ।
ਵੱਛੀ ਦੇ ਲੈ ਚੱਲੀ ਇਹਨੂੰ ਭਾਊ। ਧੰਨ ਵਾਲੀ ਆ ਇਹ ਸੱਜਣੋ।
ਆਪੇ ਹੀ ਜਾਣਾ ਉੜਦੀ।
ਹਾਂ,
ਇਹ ਕੁਲਦੀਪ ਸਿੰਘ ਜਿਹਨੇ 1.5 ਲੱਖ ਮੈਂ ਤੇ ਲਾਉਣਾ ਉਹਨੂੰ ਇਹ ਚੰਗੀ ਆ।
ਓਕੇ। ਉਹ ਵੱਛੀ ਆ ਹਨਾ, ਨਾੜੂਆ ਨਾਲ ਆ।
ਬੜੀ ਵੈੜ ਵਿੱਕੀ।
ਆ ਬੱਚੀ ਤੇ ਰੇਟ ਇਹਦਾ 42,000, 40,000 ਦੀ ਆਣਾ ਹੀ
ਮੁੱਲ 42 40,000 ਦੀ।
ਆ, 40 ਦੀ। ਹਾਂ, ਤੇ ਦੁੱਧ 15 ਕਿਲੋ ਚਵਾਈ ਜਾਊਗੀ।
ਚੱਲਣ ਦੋ ਹੈ।
15 ਕਿਲੋ ਦੁੱਧ ਦਿੱਤੀ ਇਹਨਾਂ ਨੇ।
ਹੁਣ ਕਿੰਨਾ ਇਹਦੇ ਕੋਲੇ?
ਹੁਣ ਅਸੀਂ ਰਾਤੀ ਸੂਈ ਜੋ ਦਿਨੇ 4 ਕਿਲੋ ਬੌਲਾ ਚੋਇਆ ਦੇਖ ਲੈ।
ਠੀਕ ਹੈ, ਠੀਕ।
ਹਾਂ, ਤੇ ਵੱਛੀ ਫੁੱਲ ਰੱਜੀ ਜਵੇ ਦੇ ਥੱਲੇ ਸਾਰੀ ਚੁੰਗੀ ਵਿੱਚ।
ਓਕੇ, ਠੀਕ ਆ। 40,000 ਦੀ।
40,000 ਦੀ ਆਣਾ ਹੀ ਆਏ ਦਾ ਫੇਰ ਮਾਨਤਾਨ।
ਠੀਕ। ਆਹ ਵਾਲੀ ਵੱਛੀ ਆ ਸੱਜਣੋ 40,000 ਵਾਲੀ ਦੀ। ਦੇਖੋ ਨਾੜੂਆ ਨਾਲ ਆ, ਬਿਲਕੁਲ ਤਾਜੀ ਸੂਈ ਮਾਰ ਗਈ ਆ ਵੈੜ। ਟੀਕਾ ਚੰਗਾ ਹਨਾ, ਵੱਛੀ ਬਹੁਤ ਪਿਆਰੀ ਆ।
ਠੀਕ ਆ, ਚੰਗਾ ਇਹਨੂੰ ਆ।
ਲੈ ਵੀ ਸੱਜਣੋ, ਇਹ ਜਿਹੜੇ ਗਊਆਂ ਵਿਕਰੀ ਵਾਲੀਆਂ ਭਾਊ ਸੁਖਦੇਵ ਸਿੰਘ ਤੇ ਭਾਊ ਫੂਲਾ ਸਿੰਘ ਕੋਲੇ। ਦੇਖੋ ਇਹ 40,000 ਚ ਓਕੇ ਰਿਪੋਰਟ, ਮਗਰ ਵੱਛੀ ਆ।
ਥਣ ਵੱਧ ਘੱਟ ਹੋਵੇ ਕੁਲਦੀਪ ਸਿੰਘ, ਬੰਦਾ ਘਰ ਲਿਜਾ ਕੇ 2 ਦਿਨ ਚੋ ਕੇ ਸਾਨੂੰ ਗਾਂ ਮੋੜ ਦੇ।
ਠੀਕ ਆ।
ਹਾਂ,
ਆ ਹੈਗੀ 55,000 ਦੀ, ਹਨਾ?
ਇਹ 55। ਹਾਂ,
ਤੇ ਆ ਹੈਗੀ 60,000 ਦੀ ਜਰਸੀ, ਤੇ ਆ 82,000, ਹਨਾ?
60,000 ਹੈ। ਇਹ 82,000 ਦੇ ਨਗੀਨਾ।
82,000 ਦੀ ਨਗੀਨਾ ਵੈੜ ਵੈੜ ਹੀ ਆ ਯਾਰ ਭਾਈ, ਕੋਈ ਸ਼ੱਕ ਨਹੀਂ।
ਹਾਂ।
ਬਹੁਤ ਸ਼ਾਨਦਾਰ ਵੈੜ ਆ ਸੱਜਣੋ। ਧੰਨਵਾਦ ਆ ਵੀਡੀਓ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਤੇ ਚਾਰੇ ਵੈੜਾਂ ਆਪਣੀ ਆਪਣੀ ਜਗ੍ਹਾ ਤੇ ਸੋਹਣਾ, ਬਾਕੀ ਤਸੱਲੀ ਕਰ ਲਿਓ। ਧੰਨਵਾਦ ਵੀਡੀਓ ਐਂਡ ਤੱਕ ਵੇਖਣ।